ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਚੈਨਲ ਤੇ ਗੱਲ ਕਰਾਂਗੇ ਪੰਜਾਬ ਦੇ 18 ਤੋਂ ਲੈ ਕੇ 20 ਅਪ੍ਰੈਲ ਦੇ ਮੌਸਮ ਦੀ। ਇਹਨਾਂ 3 ਦਿਨਾਂ ਦੇ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੇ, ਕਿਤੇ ਕਿਤੇ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਵਾਹਿਗੁਰੂ ਮੇਹਰ ਕਰੇ ਕਿਸਾਨਾਂ ਵੀਰਾਂ ਤੇ ਪੰਜਾਬ ਤੇ। ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ, ਕਿੱਥੇ ਕਿੱਥੇ ਜਿਹੜਾ ਕਿੰਨਾ ਕੁ ਮੀਂਹ ਦਰਜ ਕੀਤਾ ਜਾ ਸਕਦਾ। ਅੱਜ 18 ਅਪ੍ਰੈਲ ਨੂੰ ਕਿੱਥੇ ਕਿੱਥੇ ਮੀਂਹ ਪੈਣ ਦੀ ਸੰਭਾਵਨਾ, ਕੱਲ੍ਹ 19 ਅਪ੍ਰੈਲ ਤੇ ਪਰਸੋਂ 20 ਅਪ੍ਰੈਲ ਨੂੰ ਕਿੱਥੇ ਕਿੱਥੇ ਚਾਂਸ ਬਣ ਰਹੇ ਨੇ ਮੀਂਹ ਤੇ ਹਨੇਰੀ ਦੇ। ਤਾਂ ਸਾਰੀ ਜਾਣਕਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀ ਕੀਤੀ ਜਾਵੇਗੀ, ਤੇ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੂਰੇ ਪੰਜਾਬ ਵਿੱਚ ਕੁਝ ਇਲਾਕਿਆਂ ਵਿੱਚ ਹਲਕੀ ਤੇ ਕੁਝ ਇਲਾਕਿਆਂ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਹੈ। ਤਾਂ ਪੰਜਾਬ ਵਿੱਚ ਆਪਾਂ ਗੱਲ ਕਰੀਏ, ਅੱਜ 18 ਅਪ੍ਰੈਲ ਨੂੰ ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ, ਨਾ ਹੀ ਕੱਲ੍ਹ 19 ਅਪ੍ਰੈਲ ਨੂੰ ਹੋ ਸਕਦਾ। ਠੀਕ ਹੈ, ਅੱਜ 18 ਅਪ੍ਰੈਲ ਨੂੰ ਕੁਝ ਕੁ ਇਲਾਕਿਆਂ ਵਿੱਚ ਜਿਹੜਾ ਮੀਂਹ ਪੈਣ ਦੇ ਆਸਾਰ ਨੇ, ਯਾਨੀ ਕਿ ਹਲਕੇ ਫੁਲਕੇ ਜਿਹੜੇ ਮੀਂਹ ਦੇ ਛਿੱਟੇ ਜਾਂ ਹੋ ਸਕਦਾ ਹਲਕਾ ਫੁਲਕਾ ਜਾਂ ਥੋੜ੍ਹੇ ਕੁ ਸਮੇਂ ਲਈ ਆਪਾਂ ਗੱਲ ਕਰੀਏ ਕੁਝ ਕੁ ਇਲਾਕਿਆਂ ਵਿੱਚ ਜਿਹੜੇ ਹਲਕੇ ਫੁਲਕੇ ਥੋੜ੍ਹਾ ਜ਼ਿਆਦਾ ਮੀਂਹ, ਯਾਨੀ ਕਿ ਤੇਜ਼ ਇੱਕਦਮ ਜਿਹੜੇ ਛਰਾਟੇ ਵੇਖਣ ਨੂੰ ਮਿਲ ਸਕਦੇ ਨੇ। ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ। ਕੁਛ ਹੋ ਸਕਦਾ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਅੱਜ ਸੰਭਾਵਨਾ ਰਹੇਗੀ ਟਾਵਟਲ ਇਲਾਕਿਆਂ ਵਿੱਚ। ਤੇ ਕੱਲ੍ਹ 19 ਅਪ੍ਰੈਲ ਦੀ ਗੱਲ ਕਰੀਏ, 19 ਅਪ੍ਰੈਲ ਨੂੰ ਵੀ ਜਿਹੜਾ ਆਪਾਂ ਗੱਲ ਕਰੀਏ, 19 ਅਪ੍ਰੈਲ ਨੂੰ ਮੇਨ ਇਸ ਦਾ ਜਿਹੜਾ ਸਿਸਟਮ ਦਾ ਟਾਰਗੇਟ ਹੋ ਸਕਦਾ, ਪਰ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ। ਕੋਈ ਭਾਰੀ ਮੀਂਹ ਦੇ ਆਸਾਰ ਨਹੀਂ ਹਨ। ਹਲਕੇ ਜਿਵੇਂ ਛਿੱਟੇ ਜਿਹੇ ਪੈ ਸਕਦੇ ਜਾਂ ਕੁਝ ਕੁ ਇਲਾਕਿਆਂ ਵਿੱਚ ਹੋ ਸਕਦਾ ਤੇਜ਼ ਜਿਹੜੇ ਆਪਾਂ ਗੱਲ ਕਰੀਏ ਹਲਕੇ ਦਰਮਿਆਨੇ ਜਿਹੜੇ ਛਰਾਟੇ ਵੇਖਣ ਨੂੰ ਮਿਲ ਸਕਦੇ। ਕੁਝ ਕੁ ਇਲਾਕਿਆਂ ਵਿੱਚ ਦਰਮਿਆਨਾ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ, ਜ਼ਿਆਦਾਤਰ ਖੇਤਰਾਂ ਵਿੱਚ ਹੋਵੇਗਾ ਜਿਹੜਾ ਮੀਂਹ ਕਣੀਆਂ ਤੱਕ ਹਲਕਾ ਜਿਹੜਾ ਦਰਜ ਕੀਤਾ ਜਾ ਸਕਦਾ। ਕੁਝ 40 ਤੋਂ 50 ਜਾਂ ਹੋ ਸਕਦਾ ਕਿ 50 ਤੋਂ 60 ਜਾਂ 60 ਤੋਂ 65% ਖੇਤਰਾਂ ਮੀਂਹ ਪੈਣ ਦੇ ਆਸਾਰ ਰਹਿਣਗੇ 19 ਅਪ੍ਰੈਲ 2024 ਨੂੰ। ਤੇ ਅੱਜ 18 ਅਪ੍ਰੈਲ ਨੂੰ ਹੋ ਸਕਦਾ ਕੁਝ 25 ਤੋਂ 30 ਜਾਂ 30 ਤੋਂ 35% ਖੇਤਰਾਂ ਵਿੱਚ ਚਾਂਸ ਬਣ ਰਹੇ ਨੇ। ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇ। ਕਣੀਆਂ ਤੋਂ ਹਲਕਾ ਜਿਹਾ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਹੋ ਸਕਦਾ ਇੱਕ ਦੋ ਖੇਤਰਾਂ ਵਿੱਚ ਥੋੜ੍ਹਾ ਜਿਹਾ ਹਲਕੇ ਫੁਲਕੇ ਜ਼ਿਆਦਾ ਮੀਂਹ ਪੈਣ ਦੇ ਆਸਾਰ ਅੱਜ 18 ਅਪ੍ਰੈਲ ਨੂੰ ਰਹਿ ਸਕਦੇ, ਖਾਸ ਕਰ ਮਾਝਾ ਦੁਆਬਾ ਤੇ ਉੱਤਰੀ ਭਾਗ। ਹੋ ਸਕਦਾ ਹੈ ਕਿ ਜਿਹੜੇ ਪੱਛਮੀ ਜਿਹੜੇ ਪਾਕਿਸਤਾਨ ਦੇ ਨਾਲ ਸਰਹੱਦੀ ਇਲਾਕੇ ਹੋ ਗਏ ਜਾਂ ਮੱਧ ਪੰਜਾਬ ਹੋ ਗਿਆ, ਕੁਝ ਪੂਰਬੀ ਖੇਤਰ, ਇਹਨਾਂ ਵਿੱਚ ਸੰਭਾਵਨਾ ਕਿਤੇ ਕਿਤੇ ਜਿਹੜੀ ਬਣ ਸਕਦੀ ਅੱਜ 18 ਅਪ੍ਰੈਲ 2024 ਨੂੰ। ਟਾਮੇਟਲ ਇਲਾਕਿਆਂ ਵਿੱਚ ਜਿਹੜਾ ਮੀਂਹ ਪੈਣ ਦੇ ਆਸਾਰ ਰਹਿਣਗੇ। ਕਣੀਆਂ ਤੋਂ ਲੈ ਕੇ ਹਲਕਾ ਜਿਹੜਾ ਮੀਂਹ ਕਿਣਮਿਣ ਜਿਹੀ ਵੇਖਣ ਨੂੰ ਮਿਲ ਸਕਦੀ ਕੁਝ ਥੋੜ੍ਹੇ ਬਹੁਤ ਖੇਤਰ ਹੋ ਸਕਦੇ, ਕੁਝ ਇੱਕ ਦੋ ਭਾਗਾਂ ਵਿੱਚ ਹਲਕੇ ਫੁਲਕੇ ਥੋੜ੍ਹਾ ਜ਼ਿਆਦਾ ਮੀਂਹ ਕੁਝ ਕੁ ਸਮੇਂ ਲਈ ਵੇਖਣ ਨੂੰ ਮਿਲ ਸਕਦਾ। ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਅੱਜ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ। ਤੇ ਨਾ ਹੀ ਕੱਲ੍ਹ 19 ਅਪ੍ਰੈਲ ਨੂੰ ਵੱਡੇ ਪੱਧਰ ਤੇ ਮੀਂਹ ਦੀ ਕੋਈ ਭਾਰੀ ਮੀਂਹ ਦੇ ਆਸਾਰ ਨਹੀਂ ਹਨ। ਕੁਝ ਇਲਾਕਿਆਂ ਵਿੱਚ ਹਲਕੇ ਤੇ ਛਰਾਟੇ ਕੁਝ ਕੁ ਥੋੜ੍ਹੇ ਬਹੁਤ ਖੇਤਰਾਂ ਵਿੱਚ ਹੋ ਸਕਦਾ ਦਰਮਿਆਨੇ ਛਰਾਟੇ ਵੇਖਣ ਨੂੰ ਮਿਲ ਸਕਦੇ। ਗਰਜ ਚਮਕ ਵੀ ਕੱਲ੍ਹ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਵਾਹਿਗੁਰੂ ਨਾ ਕਰੇ ਤਾਂ ਹੋ ਸਕਦਾ ਹੈ ਕੁਝ ਇੱਕ ਦਾ ਜਾਂ ਦੋ ਚਾਰ ਖੇਤਰਾਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਬਣ ਸਕਦੀ ਹੈ, ਬਸ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਹੋ ਸਕਦਾ ਬੱਦਲਵਾਈ ਵਾਲਾ, ਕੁਝ ਇਲਾਕੇ ਹਲਕੇ ਛਰਾਟੇ, ਕੁਝ ਇਲਾਕੇ ਦਰਮਿਆਨੇ ਛਰਾਟੇ ਜਿਹੜੇ ਵੇਖਣ ਨੂੰ ਮਿਲ ਸਕਦੇ, ਗਰਜ ਚਮਕ ਵੇਖਣ ਨੂੰ ਮਿਲ ਸਕਦੀ 19 ਅਪ੍ਰੈਲ 2024 ਨੂੰ। ਤੇ ਅੱਜ 18 ਅਪ੍ਰੈਲ ਨੂੰ ਵੀ ਕੁਝ ਇਲਾਕਿਆਂ ਵਿੱਚ ਗਰਜ ਚਮਕ ਜ਼ਰੂਰ ਵੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ। ਤਾਂ ਉਸ 20 ਅਪ੍ਰੈਲ ਨੂੰ ਕੁਝ ਹੋ ਸਕਦਾ ਮਾੜੇ ਮੋਟੇ ਇੱਕ ਦੋ ਖੇਤਰਾਂ ਵਿੱਚ ਕਿਤੇ ਕਿਤੇ ਜਿਹੜੇ ਬੱਦਲ ਬਣ ਸਕਦੇ, ਇਸ ਕਰਕੇ ਕਿਤੇ ਨਿੱਕੀ ਮੋਟੀ ਕਾਰਵਾਈ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਇਲਾਕੇ 20 ਅਪ੍ਰੈਲ ਨੂੰ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਅੱਜ 18 ਅਪ੍ਰੈਲ ਨੂੰ ਗੱਲ ਕਰੀਏ ਹਵਾਵਾਂ ਦੀ, ਤਾਂ ਹਵਾਵਾਂ ਜ਼ਿਆਦਾਤਰ ਆਪਾਂ ਗੱਲ ਕਰੀਏ ਕੁਝ ਕੁ ਇਲਾਕਿਆਂ ਵਿੱਚ ਪੂਰਬ ਦਿਸ਼ਾ ਤੋਂ ਤੇ ਕੁਝ ਇਲਾਕਿਆਂ ਵਿੱਚ ਉੱਤਰੀ ਤੇ ਕੁਝ ਇਲਾਕਿਆਂ ਦੱਖਣ ਪੂਰਬੀ ਜਿਹੜੀਆਂ ਹਵਾਵਾਂ ਚੱਲ ਸਕਦੀਆਂ ਨੇ। ਕੱਲ੍ਹ ਜਿਹੜੀ ਪੂਰੇ ਦੀ ਵਾਪਸੀ ਹੋਵੇਗੀ, ਯਾਨੀ ਦੱਖਣ ਪੂਰਬਾ ਕੱਲ੍ਹ ਚੱਲ ਸਕਦਾ, ਕੁਝ ਪੂਰਬੀ ਕੁਝ ਦੱਖਣ ਪੂਰਬੀ, ਯਾਨੀ ਕਿ ਹਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ ਕੱਲ੍ਹ। ਤੇ ਕੱਲ੍ਹ ਜਿਹੜੇ ਹਵਾਵਾਂ ਥੋੜ੍ਹੀ ਜਿਹੀ ਗਤੀ ਵੇਖਣ ਨੂੰ ਮਿਲ ਸਕਦੀ 19 ਅਪ੍ਰੈਲ ਨੂੰ। ਤੇ ਅੱਜ 18 ਅਪ੍ਰੈਲ ਨੂੰ ਹੋ ਸਕਦਾ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੀਆਂ ਨੇ। ਕੱਲ੍ਹ ਵੀ ਜਿਹੜੇ 19 ਅਪ੍ਰੈਲ ਨੂੰ ਕੁਝ ਇਲਾਕੇ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਤਾਂ ਫਿਲਹਾਲ ਇਹੀ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ 18 ਨੂੰ ਕੋਈ ਆਪਾਂ ਗੱਲ ਕਰੀਏ ਅੱਜ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ। ਕੁਛ ਹੋ ਸਕਦਾ ਮਾੜੇ ਮੋਟੇ ਖੇਤਰਾਂ ਵਿੱਚ ਕਿਤੇ ਕਣੀ ਕੰਡਾ ਜਾਂ ਹਲਕਾ ਮੀਂਹ ਦਰਜ ਕੀਤਾ ਜਾ ਸਕਦਾ। 19 ਅਪ੍ਰੈਲ ਨੂੰ ਥੋੜ੍ਹੇ ਬਹੁਤੇ ਆਪਾਂ ਗੱਲ ਕਰੀਏ ਖੇਤਰਾਂ ਵਿੱਚ ਹੋ ਸਕਦਾ ਦਰਮਿਆਨੇ ਜਿਹੜੇ ਮੀਂਹ ਦਰਜ ਕੀਤਾ ਜਾ ਸਕਦਾ ਕੁਝ ਇਲਾਕਿਆਂ ਵਿੱਚ। ਜ਼ਿਆਦਾਤਰ ਇਲਾਕਿਆਂ ਵਿੱਚ ਕਣੀਆਂ ਤੋਂ ਹਲਕਾ ਤੇ ਕੁਝ ਇਲਾਕਿਆਂ ਵਿੱਚ ਦਰਮਿਆਨੇ ਜਿਹੜੇ ਛਰਾਟੇ ਜਾਂ ਗਰਜ ਚਮਕ ਵੇਖਣ ਨੂੰ ਮਿਲ ਸਕਦੀ 19 ਅਪ੍ਰੈਲ ਨੂੰ। ਤੇ ਕੁਝ ਹੋ ਸਕਦਾ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਹੋ ਸਕਦਾ ਦੋ ਚਾਰ ਖੇਤਰਾਂ 'ਚ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ, ਵਾਹਿਗੁਰੂ ਨਾ ਕਰੇ। ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।